ਕਾਂਡ 41ਵਾਂ। ਟੌਮ ਇੱਕਦਮ ਚੋਟੀ ਤੇ ਚੜ੍ਹ ਗਿਆ ਅਥਵਾ ਖੰਦਕ ਵਿੱਚ ਜਾ ਡਿੱਗਾ। ਉਸ ਦੇ ਸਿਰ ਵਿੱਚ ਦੋ ਤਰ੍ਹਾਂ ਦੇ ਚੱਕਰ ਆ ਰਹੇ ਸਨ, ਚੜ੍ਹਾਈ ਦੇ ਤੇ ਉਤਰਾਈ ਦੇ ਚੱਕਰ। ਉਹ ਸੋਚਣ ਲੱਗਾ ਕਿ ਮੈਂ ਉਤਾਂਹ ਚੜ੍ਹ ਰਿਹਾ ਹਾਂ, ਪਰ ਆਪਣੇ ਡਿੱਗਣ ਦਾ ਅਨੁਭਵ ਵੀ ਨਾਲੇ ਨਾਲ ਉਸ ਨੂੰ ਹੋ ਰਿਹਾ ਸੀ। ਜ਼ਰਾ ਸੋਚੋ ਖਾਂ, ਇਹੋ ਜਿਹੇ ਐਸ਼ਵਰਜ ਦੀ ਟੀਸੀ ਉੱਤੇ ਉਸ ਦੀ ਜਗਮਗਾਹਟ ਕਿਹੋ ਜਿਹੀ ਹੋਵੇਗੀ, ਜਿੱਥੇ ਤੁਸੀਂ ਪੌੜੀ-ਪੌੜੀ ਚੜ੍ਹ ਕੇ ਨਹੀਂ ਪਹੁੰਚੇ, ਨਾ ਹੀ ਤੁਹਾਨੂੰ ਪਹਿਲਾਂ ਉੱਥੇ ਪਹੁੰਚਣ ਦਾ ਖ਼ਾਬ ਖ਼ਿਆਲ ਸੀ। ਅਚਾਨਕ ਤੇ ਇੱਕੋ ਵਾਰਗੀ। ਰਾਤ ਨੂੰ ਸੜਕ ਦੇ ਕੰਢੇ ਸੁੱਤਾ ਮੰਗਤਾ ਸਵੇਰੇ ਉੱਠਣ ਤੇ ਆਪਣੇ ਆਪ ਨੂੰ ਰਾਜ ਸਿੰਘਾਸਨ ਤੇ ਬੈਠਾ ਵੇਖੇ, ਐਸੀ ਹੀ ਹਾਲਤ ਟੌਮ ਦੀ ਸੀ। ਬਾਰਕਿਲਫੀਡਰੋ ਦੇ ਚਲੇ ਜਾਣ ਤੇ ਟੌਮ ਇਕੱਲਾ ਰਹਿ ਗਿਆ ਤੇ ਉਹ ਲੰਮੇ-ਲੰਮੇ ਕਦਮਾਂ ਨਾਲ ਕਮਰੇ ਵਿੱਚ ਟਹਿਲਣ ਲੱਗਾ। ਉਹ ਵਿਆਕੁਲ ਸੀ, ਸ਼ਾਂਤ ਰਹਿਣਾ ਉਸ ਲਈ ਅਸੰਭਵ ਸੀ। ਉਸ ਦਾ ਮਨ ਉਬਲਦੇ ਪਾਣੀ ਵਾਂਗ ਭਾਫ਼ ਛੱਡਣ ਲੱਗਾ। ਸਾਰੀਆਂ ਗੱਲਾਂ ਨੂੰ ਉਹ ਮੁੜ ਨਵੇਂ ਸਿਰਿਓਂ ਯਾਦ ਕਰਨ ਲੱਗਾ। ਇੱਕ ਅਚਰਜ ਦੀ ਗੱਲ ਇਹ ਹੈ ਕਿ ਜਿਸ ਦੀ ਗੱਲ ਵੱਲ ਅਸਾਂ ਜ਼ਰਾ ਵੀ ਧਿਆਨ ਨਹੀਂ ਸੀ ਦਿੱਤਾ, ਸਾਨੂੰ ਖ਼ਿਆਲ ਹੋ ਜਾਂਦਾ ਹੈ ਕਿ ਉਸ ਨੂੰ ਅਸਾਂ ਸਾਫ਼-ਸਾਫ਼ ਸੁਣਿਆ ਸੀ। ਸਾਊਥਵਰਕ ਜੇਲ੍ਹ ਵਿੱਚ ਮੈਜਿਸਟ੍ਰੇਟ ਨੇ ਬੇੜੀ ਵਿੱਚ ਡੁੱਬਦੇ ਹੋਏ ਆਦਮੀਆਂ ਦਾ ਜੋ ਬਿਆਨ ਪੜ੍ਹਿਆ ਸੀ, ਉਹ ਉਸ ਦੀ ਯਾਦ ਤੇ ਸਮਝ ਵਿੱਚ ਸਾਫ਼-ਸਾਫ਼ ਆਉਣ ਲੱਗਾ। ਉਸ ਨੂੰ ਇੱਕ-ਇੱਕ ਸ਼ਬਦ ਯਾਦ ਆਉਣ ਲੱਗਾ। ਉਸ ਵਿੱਚ ਉਹਨੂੰ ਆਪਣੀ ਸਾਰੀ ਬਾਲ ਉਮਰ ਦਿਸਣ ਲੱਗੀ। ਉਹ ਟਹਿਲਦਾ ਟਹਿਲਦਾ ਰੁਕ ਗਿਆ। ਉਸ ਨੇ ਦੋਵੇਂ ਹੱਥ ਪਿਛਾਂਹ ਨੂੰ ਕੀਤੇ ਹੋਏ ਸਨ। ਉਸ ਨੂੰ ਕੁਝ ਇਸ ਤਰ੍ਹਾਂ ਅਨੁਭਵ ਹੋਣ ਲੱਗਾ ਜਿਵੇਂ ਉਸ ਨੇ ਕਿਸੇ ਧੁੰਦਲੇ ਚਾਨਣ ਵਿੱਚ ਸਾਰਾ ਭੂਤ ਤੇ ਵਰਤਮਾਨ ਵੇਖ ਲਿਆ ਹੈ। ਇਹ ਸਭ ਕੁਝ ਠੀਕ ਸੀ, ਮੈਂ ਲਾਰਡ ਸਾਂ, ਸਭ ਪਤਾ ਲੱਗ ਗਿਆ। ਉਹਨਾਂ ਨੇ ਮੈਨੂੰ ਚੁਰਾਇਆ, ਧੋਖਾ ਦਿੱਤਾ, ਵਿਗਾੜਿਆ, ਤਿਗਾੜਿਆ, ਅਨਾਥ ਬਣਾਇਆ ਤੇ ਕੰਗਾਲ ਬਣਾਇਆ, ਇੱਥੋਂ ਤੱਕ ਕਿ ਦੁਨੀਆ ਦੀ ਨਜ਼ਰ ਵਿੱਚ ਮੈਨੂੰ ਮਰ ਚੁੱਕਾ ਸਾਬਤ ਕਰ ਦਿੱਤਾ। ਮੇਰੇ ਭਾਗਾਂ ਦਾ ਮੁਰਦਾ 15 ਸਾਲਾਂ ਤੀਕ ਸਮੁੰਦਰ ਵਿੱਚ ਤਰਦਾ ਰਿਹਾ ਤੇ ਅੰਤ ਕੰਢੇ ਜਾ ਲੱਗਾ ਤੇ ਫਿਰ ਜਿਉਂ ਉੱਠਿਆ, ਮੇਰਾ ਨਵਾਂ ਜਨਮ ਹੋਇਆ। ਮੈਂ ਆਪਣੇ ਚੀਥੜਿਆਂ ਦੇ ਅੰਦਰ ਇਹ ਅਨੁਭਵ ਕਰਦਾ ਹੁੰਦਾ ਸਾਂ ਕਿ ਮੇਰੇ ਸੀਨੇ ਵਿੱਚ ਧੜਕਣ ਵਾਲਾ ਦਿਲ ਕੰਗਾਲ ਦਾ ਨਹੀਂ। ਜਦੋਂ ਮੈਂ ਆਦਮੀਆਂ ਦੀ ਭੀੜ ਨੂੰ ਵੇਖਦਾ ਸਾਂ ਤਾਂ ਖ਼ਿਆਲ ਕਰਦਾ ਸਾਂ ਕਿ ਇਹ ਸਭ ਭੇਡਾਂ ਹਨ, ਪਰ ਮੈਂ ਇਹਨਾਂ ਵਿੱਚ ਕੁੱਤਾ ਨਹੀਂ, ਇਹਨਾਂ ਦਾ ਰਾਖਾ ਗਡਰੀਆ ਹਾਂ। ਉਹਨਾਂ ਦੁਸ਼ਟਾਂ ਨੇ ਮੈਨੂੰ ਸਭ ਕਾਸੇ ਤੋਂ ਵਾਂਝਿਆਂ ਕਰ ਦਿੱਤਾ। ਜਿਨ੍ਹਾਂ ਲੋਕਾਂ ਨੇ ਪਿਓ ਨੂੰ ਦੇਸੋਂ ਕੱਢਿਆ, ਉਹਨਾਂ ਨੇ ਹੀ ਪੁੱਤਰ ਨੂੰ ਵੇਚ ਦਿੱਤਾ। ਜਦ ਮੇਰਾ ਪਿਓ ਮਰਿਆ ਤਾਂ ਉਹਨਾਂ ਨੇ ਉਸ ਦੇ ਸਿਰ ਹੇਠੋਂ ਜਲਾਵਤਨੀ ਦਾ ਪੱਥਰ ਕੱਢਿਆ ਤੇ ਮੇਰੇ ਗਲ ਨਾਲ ਬੰਨ੍ਹ ਦਿੱਤਾ।
ਓਹ ਸ਼ੈਤਾਨਾਂ ਨੇ ਮੇਰੇ ਬਾਲਪੁਣੇ ਨੂੰ ਕਿਤਨਾ ਕਸ਼ਟਮਈ ਬਣਾ ਦਿੱਤਾ। ਹਾਂ, ਉਹ ਮੇਰੀ ਯਾਦਦਾਸ਼ਤ ਦੀ ਡੂੰਘਾਈ ਵਿੱਚ ਹੁਣ ਵੀ ਚੱਕਰ ਲਾਂਦੇ ਰਹਿੰਦੇ ਸਨ। ਵੇਖੋ, ਉਹਨਾਂ ਮੈਨੂੰ ਛੇਤੀ-ਛੇਤੀ ਉੱਥੇ ਪਹੁੰਚਾ ਦਿੱਤਾ ਜਿੱਥੇ ਮੈਂ ਕੇਵਲ ਮਨੁੱਖਾਂ ਦੀਆਂ ਠੋਕਰਾਂ ਖਾਣ ਲਈ ਹੀ ਸਾਂ, ਨੀਚ ਤੋਂ ਨੀਚ ਥਾਵੇਂ, ਗੁਲਾਮਾਂ ਤੋਂ ਵੀ ਗਈ ਗੁਜ਼ਰੀ ਹਾਲਤ ਵਿੱਚ, ਤੇ ਅੰਤ ਮੈਂ ਕਿੱਥੇ ਆ ਪਹੁੰਚਿਆ? ਇੱਥੇ ਆਪਣੇ ਅਸਲੀ ਟਿਕਾਣੇ। ਚਲੋ। ਉਹ ਬੈਠ ਗਿਆ, ਫਿਰ ਉੱਠਿਆ। ਹੱਥਾਂ ਨਾਲ ਉਸਨੇ ਆਪਣਾ ਸਿਰ ਫੜ ਲਿਆ ਤੇ ਫਿਰ ਕਮਰੇ ਵਿੱਚ ਇੱਧਰ-ਉੱਧਰ ਟਹਿਲਣ ਲੱਗਾ। ਵਿਚਾਰਾਂ ਦਾ ਤੂਫਾਨ ਉਸ ਦੇ ਅੰਦਰ ਉੱਠ ਰਿਹਾ ਸੀ। ਮੈਂ ਕਿੱਥੇ ਹਾਂ? ਧੁਰ ਉਤਲੀ ਚੋਟੀ ਤੇ। ਇਹ ਕਿਹੜਾ ਥਾਂ ਹੈ ਜਿੱਥੇ ਮੈਂ ਆ ਪਹੁੰਚਿਆ ਹਾਂ? ਹਾਂ, ਇਹ ਮੇਰਾ ਘਰ ਹੈ। ਮੈਂ ਲਾਰਡ ਹਾਂ। ਮੇਰੀ ਪੁਸ਼ਾਕ ਕਿੱਡੀ ਕੀਮਤੀ ਹੈ। ਮੇਰੇ ਸਿਰ ਤੇ ਅਕਲ ਦਾ ਤਾਜ ਹੋਵੇਗਾ। ਮੈਂ ਰਾਜ ਸਭਾ ਵਿੱਚ ਰਾਜਿਆਂ ਦੀ ਸਹਾਇਤਾ ਕਰਨ ਲਈ ਹੋਵਾਂਗਾ। ਉਹਨਾਂ ਨੂੰ ਮੇਰੇ ਸਾਹਮਣੇ ਰਾਜ ਭਗਤੀ ਦੀ ਸਹੁੰ ਖਾਣੀ ਪਵੇਗੀ। ਰਾਜਕੁਮਾਰਾਂ ਤੇ ਵਜ਼ੀਰਾਂ ਦੇ ਮੁਕੱਦਮੇ ਮੇਰੇ ਕੋਲ ਆਇਆ ਕਰਨਗੇ। ਸ਼ਹਿਰਾਂ ਤੇ ਪਿੰਡਾਂ ਵਿੱਚ ਮੇਰੇ ਮਹੱਲ ਹਨ, ਮਕਾਨ ਤੇ ਪਾਰਕ ਹਨ। ਜੰਗਲਾਂ, ਪਹਾੜਾਂ, ਕਿਲ੍ਹਿਆਂ ਦਾ ਮੈਂ ਵਾਲੀ ਹਾਂ। ਮੈਂ ਪਾਰਟੀਆਂ ਦਿਆਂਗਾ, ਮੈਂ ਕਾਨੂੰਨ ਬਣਾਵਾਂਗਾ, ਜਿਸ ਤਰ੍ਹਾਂ ਮੇਰਾ ਜੀ ਕਰੇਗਾ ਐਸ਼ਾਂ ਕਰਾਂਗਾ। ਤੇ ਉਹ ਅਵਾਰਾ ਟੌਮ, ਜਿਸ ਨੂੰ ਬਾਗ ਵਿੱਚੋਂ ਇੱਕ ਫੁੱਲ ਤੋੜਨ ਦਾ ਵੀ ਹੱਕ ਨਹੀਂ ਸੀ, ਹੁਣ ਜੇ ਚਾਹੇ ਤਾਂ ਆਕਾਸ਼ ਦੇ ਤਾਰੇ ਤੋੜ ਸਕੇਗਾ। ਟੌਮ ਨੇ ਖੂਬ ਹੰਕਾਰ ਦੀ ਸ਼ਰਾਬ ਪੀਤੀ। ਉਸ ਦੀ ਆਤਮਾ ਮਦਹੋਸ਼ ਹੋ ਗਈ। ਹਾਂ, ਇਸ ਨਾਸਕਾਕੀ ਸ਼ਰਾਬ ਦਾ ਅਸਰ ਐਸਾ ਹੀ ਹੁੰਦਾ ਹੈ। ਉਸ ਉੱਤੇ ਹੰਕਾਰ ਦੀ ਬੇਹੋਸ਼ੀ ਛਾ ਗਈ। ਉਹ ਇਸ ਬੇਹੋਸ਼ੀ ਦੇ ਆਗਮਨ ਤੋਂ ਪ੍ਰਸੰਨ ਸੀ। ਦੁਖੀ ਤਾਂ ਉਹ ਹੈ ਜਿਸ ਦੇ ਬਾਰੇ ਵਿੱਚ ਅਸੀਂ ਕਹਿੰਦੇ ਹਾਂ ਕਿ ਇਹ ਕਿਤਨਾ ਵਡਭਾਗਾ ਹੈ। ਦੌਲਤ ਨਾਲੋਂ ਬਿਪਤਾ ਦਾ ਸਾਹਮਣਾ ਕਰਨਾ ਸੁਖਾਲਾ ਹੈ। ਅਸੀਂ ਸੁਭਾਗ ਨਾਲੋਂ ਦੁਰਭਾਗ ਦੇ ਵਿੱਚੋਂ ਵਧੀਕ ਪੂਰਨ ਹੋ ਕੇ ਨਿਕਲਦੇ ਹਾਂ। ਜਿਹੜੇ ਚਟਾਨ ਦੇ ਸਾਹਮਣੇ ਦ੍ਰਿੜ ਹੋ ਕੇ ਖੜ੍ਹੇ ਰਹਿੰਦੇ ਹਨ, ਉਹ ਬਿਜਲੀ ਦੇ ਜ਼ਰਾ ਜਿੰਨੇ ਧੱਕੇ ਨਾਲ ਡਿੱਗ ਪੈਂਦੇ ਹਨ। ਹੇ ਉੱਚੀਆਂ ਸਿਖਰਾਂ ਉੱਤੇ ਨਿਡਰ ਖੜ੍ਹੇ ਰਹਿਣ ਵਾਲੇ ਮਨੁੱਖ, ਡਰ ਕਿਤੇ ਤੈਨੂੰ ਪਰਛਾਵਿਆਂ ਤੇ ਸੁਪਨਿਆਂ ਦੇ ਖੰਭ ਲੈ ਨਾ ਉੱਡਣ। ਜਿਹੜੀ ਉਚਾਈ ਨੇ ਤੈਨੂੰ ਆਪਣੇ ਸਿਰ ਚੜ੍ਹਾ ਰੱਖਿਆ ਹੈ, ਉਹ ਤੈਨੂੰ ਬੌਣਾ ਬਣਾ ਦੇਵੇਗੀ। ਇਹ ਸਮਝਣਾ ਸੁਖਾਲਾ ਨਹੀਂ ਕਿ ਅਸਲ ਵਿੱਚ ਸੁਭਾਗ ਕੀ ਹੈ। ਚੰਗਾ ਅਵਸਰ ਤਾਂ ਕੇਵਲ ਕਪਟ ਰੂਪ ਹੈ। ਵਡਭਾਗਤਾ ਦੇ ਚਿਹਰੇ ਤੋਂ ਜਿੰਨਾ ਧੋਖਾ ਹੁੰਦਾ ਹੈ, ਉਤਨਾ ਅਭਾਗਤਾ ਦੇ ਚਿਹਰੇ ਤੋਂ ਨਹੀਂ ਹੁੰਦਾ। ਰਾਤ ਨੂੰ ਮਾਮੂਲੀ ਮੋਮਬੱਤੀ ਹਨੇਰੇ ਕੋਨੇ ਵਿੱਚ ਤਾਰਾ ਬਣ ਜਾਂਦੀ ਹੈ। ਭੰਬਟ ਉੱਡ ਕੇ ਉਸ ਉੱਤੇ ਪੈਂਦਾ ਹੈ।
ਇਸ ਵਿੱਚ ਭੰਬਟ ਕਿੱਥੋਂ ਤੀਕ ਜ਼ਿੰਮੇਵਾਰ ਹੈ? ਬੱਤੀ ਦੀ ਚਮਕ ਪਤੰਗੇ ਨੂੰ ਮੁਗਧ ਕਰ ਦਿੰਦੀ ਹੈ, ਜਿਵੇਂ ਸੱਪ ਦੀ ਅੱਖ ਚਿੜੀਆਂ ਨੂੰ ਲੁਭਾ ਦਿੰਦੀ ਹੈ। ਕੀ ਚਿੜੀਆਂ ਤੇ ਭੰਬਟ ਉਸ ਆਕਰਖਣ ਦਾ ਵਿਰੋਧ ਕਰ ਸਕਦੇ ਹਨ? ਕੀ ਇਹ ਸੰਭਵ ਹੈ ਕਿ ਪੱਥਰ ਹਵਾ ਦਾ ਵਿਰੋਧ ਕਰੇ? ਡਚੇਜ਼ ਦੀ ਚਿੱਠੀ ਮਿਲਣ 'ਤੇ ਟੌਮ ਨੇ ਆਪਣੇ ਆਪ ਨੂੰ ਸੰਭਾਲ ਲਿਆ ਸੀ। ਕਿਸੇ ਦੇ ਸੁਭਾਵਿਕ ਡੂੰਘੇ ਪ੍ਰੇਮ ਨੇ ਵਿਰੋਧ ਕੀਤਾ ਸੀ, ਪਰ ਹਵਾ ਦੇ ਇੱਕ ਝੋਕੇ ਤੋਂ ਬਚੀ ਹੋਈ ਬੇੜੀ ਤੂਫ਼ਾਨ ਅੱਗੇ ਕੀਕੁਣ ਠਹਿਰ ਸਕਦੀ ਸੀ? ਝੱਖੜ ਦਾ ਪਹਿਲਾ ਝੋਲਾ ਬੂਟੇ ਦੀ ਜੜ੍ਹ ਕਮਜ਼ੋਰ ਕਰ ਦਿੰਦਾ ਹੈ, ਦੂਜਾ ਉਸ ਨੂੰ ਭੁੰਜੇ ਪਟਕਾ ਮਾਰਦਾ ਹੈ। ਟੌਮ ਹੁਣ ਤੋਂ ਹੀ ਕਲਪਨਾ ਦੁਆਰਾ ਵੇਖ ਰਿਹਾ ਸੀ, ਮੈਂ ਬੜੀ ਸ਼ਾਨ ਨਾਲ ਹਾਊਸ ਆਫ਼ ਲਾਰਡਜ਼ ਵਿੱਚ ਪ੍ਰਵੇਸ਼ ਕਰ ਰਿਹਾ ਹਾਂ। ਮੈਂ ਨਵੀਆਂ ਗੱਲਾਂ ਤੇ ਨਵੇਂ ਵਿਚਾਰਾਂ ਨੂੰ ਲੈ ਕੇ ਉੱਥੇ ਜਾਵਾਂਗਾ। ਮੈਂ ਉਹਨਾਂ ਨੂੰ ਕੀ ਨਹੀਂ ਦੱਸ ਸਕਦਾ? ਮੈਂ ਆਪਣੇ ਮਾਲਕ ਪਿਤਾ ਉਰਸਸ ਦੀ 15 ਵਰ੍ਹਿਆਂ ਦੀ ਸੰਗਤ ਨਾਲ ਕਿੱਡੇ-ਕਿੱਡੇ ਗੂੜ੍ਹ ਗਿਆਨ ਪ੍ਰਾਪਤ ਕੀਤੇ ਹਨ। ਹਾਂ, ਉਹਨਾਂ ਲਾਰਡਾਂ ਵਿੱਚ ਮੇਰੇ ਵਰਗੇ ਇੱਕ ਆਦਮੀ ਦਾ ਹੋਣਾ ਜ਼ਰੂਰੀ ਸੀ, ਜਿਸ ਨੇ ਹਰ ਰੰਗ ਦੀ ਦੁਨੀਆ ਵੇਖੀ ਹੈ, ਵੇਖੀ ਹੀ ਨਹੀਂ, ਹੰਢਾਈ ਤੇ ਸਹਾਰੀ ਵੀ ਹੈ। ਮੈਂ ਉਹਨਾਂ ਨੂੰ ਦਾਅਵੇ ਨਾਲ ਆਖ ਸਕਾਂਗਾ ਕਿ ਮੈਂ ਤੁਹਾਨੂੰ ਅਸਲੀਅਤ ਤੇ ਸਚਾਈ ਦਾ ਦਰਸ਼ਨ ਕਰਾਉਣ ਲਈ ਮਸ਼ਾਲਚੀ ਦਾ ਕੰਮ ਕਰਾਂਗਾ। ਵੱਡੇ-ਵੱਡੇ ਲਾਰਡੋ ਤੇ ਡਿਊਕੋ, ਤੁਸੀਂ ਉਸ ਦੁਨੀਆ ਤੋਂ ਬਹੁਤ ਦੂਰ ਹੋ, ਜਿਸ ਦੇ ਵਿੱਚ ਮੈਂ ਪੂਰੇ 15 ਵਰ੍ਹੇ ਬਿਤਾ ਕੇ ਤੇ ਤਜਰਬਿਆਂ ਦੇ ਗੱਦੇ ਲੱਦ ਕੇ ਤੁਹਾਡੇ ਲਈ ਲਿਆਇਆ ਹਾਂ। ਹਾਂ, ਮੈਂ ਉਹਨਾਂ ਸ਼੍ਰੀਮਾਨਾਂ ਦੇ ਮੂੰਹ 'ਤੇ ਸੱਚੀਆਂ-ਸੱਚੀਆਂ ਸੁਣਾਵਾਂਗਾ। ਉਹ ਕੰਬ ਉੱਠਣਗੇ, ਕਿਉਂਕਿ ਉਹਨਾਂ ਦਾ ਮੁਕਾਬਲਾ ਸੱਚ ਨਾਲ ਹੋਵੇਗਾ। ਇਸੇ ਤਰ੍ਹਾਂ ਸਪਸ਼ਟ ਤੇ ਅਸਪਸ਼ਟ ਕਲਪਨਾਵਾਂ ਦੀ ਦੁਨੀਆ ਰਚਦਾ ਹੋਇਆ ਉਹ ਕੁਝ ਪਾਗਲ ਜਿਹਾ ਹੋ ਗਿਆ। ਉਹ ਆਰਾਮ ਕੁਰਸੀ ਵਿੱਚ ਲੰਮਾ ਪੈ ਕੇ ਕਦੇ ਊਂਘਣ ਲੱਗ ਪੈਂਦਾ, ਕਦੇ ਬੁੜਬੁੜਾਉਣ ਲੱਗਦਾ, ਫਿਰ ਉੱਠ ਕੇ ਟਹਿਲਣ ਲੱਗ ਪੈਂਦਾ, ਕਦੇ ਅਲਮਾਰੀਆਂ ਫੋਲਦਾ ਹੋਇਆ ਸੁਨਹਿਰੀ ਰੂਪਹਿਰੀ ਤਾਜਾਂ ਪੁਸ਼ਾਕਾਂ ਦੀ ਪੜਚੋਲ ਕਰਨ ਲੱਗ ਪੈਂਦਾ, ਕਦੇ ਕੱਪੜਿਆਂ ਦੀਆਂ ਕੂਲੀਆਂ ਤਹਿਆਂ ਉੱਤੇ ਹੱਥ ਫੇਰਦਾ ਹੋਇਆ ਆਪਣੇ ਆਪ ਉੱਤੇ ਪ੍ਰਸ਼ਨ ਕਰਦਾ ਕਿ ਇਹ ਸਭ ਮੇਰੇ ਲਈ ਹਨ? ਤੇ ਫਿਰ ਆਪੇ ਉੱਤਰ ਦਿੰਦਾ, ਹਾਂ, ਹਾਂ, ਸੱਚਮੁੱਚ ਮੇਰੇ ਲਈ। ਅੰਦਰਲਾ ਤੂਫਾਨ ਮਾਨੋ ਉਸ ਦੇ ਸਰੀਰ ਨੂੰ ਪਾੜ ਰਿਹਾ ਸੀ। ਇਸ ਅਨੋਖੀ ਹਾਲਤ ਵਿੱਚ ਕੀ ਉਸ ਨੂੰ ਥਕੇਵਾਂ ਹੋਇਆ ਸੀ? ਕੀ ਉਸ ਨੇ ਕੁਝ ਖਾਧਾ ਪੀਤਾ ਸੀ? ਕੀ ਉਹ ਸੁੱਤਾ ਸੀ? ਜੇਕਰ ਇਹ ਸਭ ਕੁਝ ਹੋਇਆ ਸੀ ਤਾਂ ਉਸ ਨੂੰ ਇਹਦੀ ਯਾਦ ਨਹੀਂ ਸੀ। ਕਈ ਘੰਟੇ ਬੀਤ ਗਏ। ਪ੍ਰਭਾਤ ਹੋਈ, ਦਿਨ ਚੜ੍ਹਿਆ, ਸੂਰਜ ਨਿਕਲਿਆ। ਇੱਕ ਤੇਜ਼ ਕਿਰਨ ਕਮਰੇ ਵਿੱਚ ਆਈ ਤੇ ਉਸ ਨੇ ਝਟਪਟ ਟੌਮ ਦੀ ਆਤਮਾ ਨੂੰ ਪ੍ਰਕਾਸ਼ਮਾਨ ਕਰ ਦਿੱਤਾ। ਸੂਰਜ ਦੀ ਇਸ ਪਹਿਲੀ ਕਿਰਨ ਨੇ ਕਿਹਾ, "ਤੇਡੀਆ।"